ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਮੋਹਰਾ ਦੀ ਦਰਸ਼ਨੀ ਝੋਟੀ ਦਿਖਾਉਣੀ ਆ। ਚੰਗੇ ਪਿੱਠ ਪੁੜੇ ਦੀ ਆ, ਥਣ ਲੇਵਾ ਬਹੁਤ ਚੰਗਾ। ਜੋ ਬਣਦੀ ਡਿਟੇਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਡਿਟੇਲ ਆ ਝੋਟੀ ਦੀ?
ਇਹ ਝੋਟੀ ਨੇ ਵੀਰੇ ਪਹਿਲੇ ਸੂਏ ਦੁੱਧ ਪਾਇਆ ਗਾ 13-14 ਕਿਲੋ।
ਠੀਕ ਹੈ ਜੀ।
ਹੁਣ ਦੂਜੇ ਸੂਏ ਸੂਈ ਹੈ ਵੀਰੇ, ਅੱਜ ਹੀ ਸੂਈ ਹੈ।
ਠੀਕ ਹੈ ਜੀ।
ਮਗਰ ਇਹਦੇ ਕੱਟੀ ਹੈ M29 ਦੀ।
ਠੀਕ ਆ, ਦੇਖ ਸਕਦੇ ਹੋ ਦੋਸਤੋ, M29 ਦੀ ਕੱਟੀ ਆ। ਹੁਣੀ ਇਹਦੀ ਡਿਲੀਵਰੀ ਹੋਈ ਹੈ 3 ਘੰਟੇ ਪਹਿਲਾਂ। ਆ ਜੇਰ ਵਗੈਰਾ ਪੈ ਚੁੱਕੀ ਆ, ਦੇਖ ਸਕਦੇ ਹੋ, ਜੇਰ ਵਗੈਰਾ ਡਨ ਹੋ ਚੁੱਕੀ ਆ। ਬਹੁਤ ਕੰਮ ਹੁੰਦਾ ਜੇਰ ਦਾ, ਮੇਨ ਕੰਮ ਹੁੰਦਾ, ਤੁਹਾਨੂੰ ਪਤਾ ਹੀ ਆ। ਬਾਕੀ ਥਣ ਲੇਵਾ ਨੇੜ ਤੋਂ ਵੀ ਦਿਖਾਵਾਂਗੇ। ਦੂਜਾ ਸੂਆ ਸੂਈ ਆ। ਪਹਿਲੇ ਸੂਏ ਵੀਰ ਜੀ ਕਿੰਨਾ ਕੁ ਦੁੱਧ ਪਾਇਆ ਨੇ?
13-14 ਕਿਲੋ ਦੁੱਧ ਪਾਇਆ ਵੀਰੇ, ਇਸ ਵੇਲੇ ਪਾ ਦੂਗੀ 14 ਕਿਲੋ, 14 ਪਲੱਸ।
ਠੀਕ ਹੈ ਜੀ। ਹਾਂਜੀ, ਵੀਰ ਕਹਿੰਦੇ ਵੀ ਮੈਂ ਲਾ ਪਹਿਲੇ ਸੂਏ 13-14 ਕਿਲੋ ਕਹਿੰਦੇ ਆ ਆਪਾਂ, ਪਹਿਲੇ ਸੂਏ ਪਾਇਆ ਤੇ ਐਤਕੀ 14 ਕਿਲੋ ਖੁੱਲਾ ਦੁੱਧ ਪਾ ਦੂਗੀ ਚੰਗੀ ਸੇਵਾ ਦੇ ਨਾਲ। ਥਣ ਦੇਖ ਸਕਦੇ ਹੋ, ਥਣ ਬਹੁਤ ਕਿਆ ਬਾਤਾਂ ਲੱਗਿਆ ਹੋਇਆ, ਪੀੜ੍ਹੀ ਦੇ ਪਾਵੇ ਟਾਈਪ ਆਪਾਂ ਕਹਿ ਤਾਂ ਦਿੰਨੇ ਆ। ਬਹੁਤ ਸੋਹਣਾ ਥਣ ਲੱਗਿਆ ਹੋਇਆ ਹੈਗਾ। ਆਪਾਂ ਤੁਹਾਨੂੰ ਧਾਰਾਂ ਵੀ ਮਰਵਾ ਕੇ ਦਿਖਾਵਾਂਗੇ।
ਪੋਲੀ ਧਾਰ ਆ।
ਬਹੁਤ ਪੋਲੀ ਤੇ ਮੋਟੀ ਧਾਰ ਆ, ਤੁਹਾਨੂੰ ਮਰਵਾ ਕੇ ਵੀ ਦਿਖਾਵਾਂਗੇ ਜ਼ਰੂਰ ਕਿ। ਸੋ ਪਹਿਲਾਂ ਤੋਰ ਕੇ ਦਿਖਾਉਣੇ ਆ। ਦੂਜਾ ਸੂਆ ਇਹ ਸੂਈ ਆ ਤੇ M29 ਦੀ ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ। ਆ ਤੋਰਾ ਵਗੈਰਾ ਝੋਟੀ ਦਾ ਤੁਸੀਂ ਦੇਖ ਸਕਦੇ ਹੋ, ਪੂਰੇ ਚੌੜੇ ਪਿੱਠ ਪੁੜੇ ਦੀ ਆ, ਚੰਗੀ ਮੋਹਰਾ ਦੀ ਕੱਟੀ ਆ, ਦੇਖ ਸਕਦੇ ਹੋ। ਆ ਦੇਖ ਸਕਦੇ ਹੋ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆਗਾ, ਉੱਪਰ ਤੋਂ ਸੂਲ ਤੋਂ ਲੈ ਕੇ ਸਟਾਰਟ ਹੁੰਦਾ, ਦੇਖ ਸਕਦੇ ਹੋ। ਚੰਗੀ ਸੇਵਾ ਦੇ ਨਾਲ 14 ਕਿਲੋ ਖੁੱਲਾ ਦੁੱਧ ਪਾ ਦੂਗੀ ਵੀਰ ਦੇ ਕਹਿਣ ਮੁਤਾਬਕ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਝੋਟੀ ਦੀ, ਪੂਰਾ ਰਿੰਗ ਸਿੰਗ ਆ, ਦੇਖ ਸਕਦੇ ਹੋ। ਥਣ ਲੇਵਾ ਦੂਸਰੀ ਸਾਈਡ ਤੋਂ ਵੀ ਚੈੱਕ ਕਰਾ ਰਹੇ ਹਾਂ ਦੋਸਤੋ, ਬਹੁਤ ਸੋਹਣੇ ਥਣ ਲੇਵੇ ਦੀ ਆ, ਦੇਖ ਸਕਦੇ ਹੋ ਤੁਸੀਂ। ਆ ਬੇਂਜ ਚੈੱਕ ਕਰ ਸਕਦੇ ਹੋ, ਪੂਰਾ ਠੋਸ ਤੇ ਜੋਸ਼ ਵਾਲਾ ਹਵਾਨਾ ਗਾ। ਆ ਤੁਹਾਨੂੰ ਧਾਰਾਂ ਜ਼ਰੂਰ ਮਾਰ ਕੇ ਦਿਖਾਵਾਂਗੇ। ਆ ਧਾਰ ਦੇਖ ਸਕਦੇ ਹੋ, ਪੂਰੀ ਮੋਟੀ ਤੇ ਪੋਲੀ ਧਾਰ ਆ। ਆ ਦੇਖ ਸਕਦੇ ਹੋ, ਇੰਨੀ ਠੰਡੀ ਸੀਲ ਆ, ਪੂਰੀ ਗਾਂ ਵਰਗੀ ਝੋਟੀ ਆ, ਜਿਵੇਂ ਮਰਜ਼ੀ ਆਪਾਂ ਬੱਚਾ ਬਿਨਾਂ ਲਾਏ ਤੋਂ ਥੱਲੇ ਬਹਿ ਕੇ ਦੇਖ ਸਕਦੇ ਹੋ ਤੁਸੀਂ। ਬਸ ਠੀਕ ਹੈ ਵੀਰੇ, ਕਿਉਂਕਿ ਇਹਦੇ ਨਾਲ ਵੀਰੇ ਜਿਹੜੀਆਂ ਧਾਰਾਂ ਮਰਵਾਈਆਂ ਨੇ ਆਪਾਂ, ਕੋਈ ਭੂਰ ਸਰਲਾ ਨਹੀਂਗਾ, ਕੋਈ ਛਿੱਟਾ ਨਹੀਂ, ਥਣਾਂ ਦੀ ਆਪਣੀ ਗਾਰੰਟੀ ਹੋਊਗੀ। ਕੋਈ ਵੀ ਮੇਰਾ ਵੀਰ ਆਨਲਾਈਨ ਮੰਗਾ ਸਕਦਾਗਾ। ਇਹਦੇ ਨਾਲ ਆਪਣੀ ਜ਼ਿੰਮੇਵਾਰੀ ਹੋਊਗੀ ਅਗਲੇ ਦੇ ਘਰ ਤੱਕ ਪਹੁੰਚਾਉਣ ਦੀ ਤੇ ਅਗਲਾ ਪਾਸ ਕਰਕੇ ਉੱਥੇ ਆਪ ਨੂੰ ਪੈਸੇ ਦੇ ਸਕਦਾਗਾ। ਤਾਂ ਆਪਾਂ ਧਾਰਾਂ ਮਰਵਾ ਦਿੰਦੇ ਹਾਂ। ਪੂਰੀ ਠੰਡੀ ਸੀਲ ਝੋਟੀ ਤੁਸੀਂ ਦੇਖ ਸਕਦੇ ਹੋ ਜਿਹੜੇ ਮੇਰੇ ਵੀਰਾਂ
ਗਾਂ ਵਾਂਗੂ ਹੀ ਜਿਵੇਂ ਜਿਵੇਂ ਮਰਜ਼ੀ ਬਹਿ ਜਾਓ ਥੱਲੇ।
ਹਾਂਜੀ, ਆ ਦੇਖ ਸਕਦੇ ਹੋ ਤੁਸੀਂ, ਜਿਵੇਂ ਆਪਾਂ ਕਹਿੰਦੇ ਆ ਵੀ ਬੱਚਾ ਨਹੀਂ ਲਾਇਆ, ਦੁਬਾਰੇ ਜਾ ਕੇ ਵੀਰ ਬਹਿ ਗਿਆ, ਦੇਖ ਸਕਦੇ ਹੋ ਤੁਸੀਂ।
ਅਗਲਾ ਕਹਿੰਦਾ ਗਾਂ ਸੀ ਆ।
ਆ ਦੇਖੋ, ਕਿਵੇਂ ਮਰਜ਼ੀ ਹੱਥ ਲਾਈ ਚੱਲੋ, ਕੋਈ ਲੱਤ ਸੜ ਨਹੀਂ ਹੈਗਾ। ਇਹ ਇਹੀ ਕਰੈਕਟਰ ਹੁੰਦੇ ਆ ਚੰਗੀ ਬਰੀਡ ਦੇ। ਜਿਵੇਂ ਆਪਾਂ ਕਹਿੰਦੇ ਜਾਤ ਵਾਲੀ ਮੱਝ ਆ ਜਾਂ ਗਾਂ ਗੀ, ਇਹ ਇਹਨਾਂ ਨਿਸ਼ਾਨੀਆਂ ਹੁੰਦੀਆਂ ਨੇ ਵੀ ਚਾਹੇ 100-100 ਬੰਦੇ 'ਚ ਖੜੇ 'ਚ, 50 ਬੰਦੇ 'ਚ, ਮੇਲਿਆਂ 'ਚ ਚੋਲੋ ਇਹਨਾਂ ਨੂੰ, ਕੋਈ ਡਰਨ ਵਾਲਾ ਗੱਲ ਨਹੀਂ ਹੁੰਦੀ, ਨਾ ਇਹਨਾਂ ਨੇ ਕੋਈ ਗੇੜਾ ਦੇਣਾ ਹੁੰਦਾ। ਇਹ ਚੰਗੀ ਬਰੀਡ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਦੋਸਤੋ। ਝੋਟੀਆਂ ਆਪਾਂ ਡੇਲੀ ਦੇਖਦੇ ਹਾਂ, ਪਰ ਚੰਗਾ ਪਸ਼ੂ ਬਹੁਤ ਘੱਟ ਨਿਕਲਦਾ। ਸੋ ਆਪਣੇ ਚੈਨਲ ਦੇ ਨਾਲ ਬਣੇ ਰਹੋ।
Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਇਹਦਾ ਪ੍ਰਾਈਸ ਆ ਜਿਹੜਾ ਉਹ ਵੀਰ ਕਹਿੰਦਾ ਫੋਨ ਤੇ ਹੋਊਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਅੱਜ 10 ਅਗਸਤ ਨੂੰ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਧੰਨਵਾਦ ਜੀ।